ਸਵਰਗਵਾਸੀ ਜਥੇਦਾਰ ਜੀਵਨ ਸਿੰਘ ਯਾਦਗਾਰੀ ਤੇ ਸਵਰਗੀਏ ਹਰਵਿੰਦਰ ਸਿੰਘ ਬਾਬੂ ਨੂੰ ਸਮਰਪਿਤ ਦਸਮੇਸ਼ ਸਪੋਰਟਸ ਕਲੱਬ ਰਜ਼ੇ ਆਦਮਪੁਰ ਵੱਲੋਂ ਕਲੱਬ ਦੇ ਪ੍ਰਧਾਨ ਡੀਐਸਪੀ ਹਰਜੀਤ ਸਿੰਘ ਪ੍ਰਹਾਰ ਦੀ ਦੇਖਰੇਖ ਹੇਠ ਸਮੂਹ ਕਲੱਬ ਮੈਂਬਰਾਂ ਤੇ ਐਨਆਰਆਈ ਦੇ ਸਹਿਯੋਗ ਨਾਲ ਸਪੋਰਟਸ ਸਟੇਡੀਅਮ ਆਦਮਪੁਰ ਵਿਖੇ ਕਰਵਾਏ ਜਾ ਰਹੇ ਤੀਸਰੇ 7 ਦਿਨ ਫੁੱਟਬਾਲ, ਵਾਲੀਬਾਲ, ਅਥਲੈਟਿਕਸ ਅਤੇ ਰੱਸਾ ਕੱਸੀ ਖੇਡ ਮੇਲੇ ਦਾ ਸ਼ੁੱਭਆਰੰਭ ਸੰਤ ਬਾਬਾ ਮਨਜੀਤ ਸਿੰਘ ਕਾਲਰੇ ਵਾਲਿਆਂ ਨੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਕੀਤਾ। ਕਲੱਬ ਦੇ ਪ੍ਰਧਾਨ ਡੀਐਸਪੀ ਹਰਜੀਤ ਸਿੰਘ ਪ੍ਰਹਾਰ ਨੇ ਦੱਸਿਆ ਕਿ 7 ਦਿਨ ਦੇ ਇਸ ਖੇਡ ਮੇਲੇ 'ਚ ਫੁੱਟਬਾਲ ਓਪਨ ਦੀਆਂ 32 ਟੀਮਾਂ ਤੇ 20 ਟੀਮਾਂ ਅੰਡਰ 17 ਵਰਗ ਟਰਾਫੀਆਂ ਤੇ ਕਬਜ਼ਾ ਕਰਨ ਲਈ ਪੂਰਾ ਜ਼ੋਰ ਲਗਾਉਣਗੀਆਂ। ਉਦਘਾਟਨੀ ਮੈਚ 'ਚ ਓਪਨ ਵਰਗ ਦੇ ਮੁਕਾਬਲਿਆਂ 'ਚ ਡਰੋਲੀ ਕਲਾਂ ਨੇ ਲੱਧੇਵਾਲੀ ਨੂੰ 4-2, ਅਲਾਵਲਪੁਰ ਨੇ ਰਣਧੀਰਗੜ੍ਹ ਨੂੰ 1-0 ਤੇ ਅੰਡਰ 17 ਵਰਗ 'ਚ ਐਸਪਾਇਰ ਅਕੈਡਮੀ ਨੇ ਕੋਟ ਰਾਮਦਾਸ ਨੂੰ 3-0 ਨਾਲ ਤੇ ਦੋਲੀਕੇ ਨੇ ਉੱਚਾ ਪਿੰਡ ਨੂੰ 1-0 ਨਾਲ ਹਰਾ ਕੇ ਦੂਸਰੇ ਰਾਊਂਡ 'ਚ ਪ੍ਰਵੇਸ਼ ਕੀਤਾ। ਉਪਰੰਤ ਸੰਤ ਬਾਬਾ ਮਨਜੀਤ ਸਿੰਘ ਕਾਲਰੇ ਵਾਲੇ ਤੇ ਸਮਾਜ ਸੇਵਕ ਜਤਿੰਦਰ ਜੇ ਮਿਨਹਾਸ ਕੈਨੇਡਾ ਨੇ ਕਿਹਾ ਕਿ ਬਹੁਤ ਸਾਲ ਤੱਕ ਇਹ ਖੇਡ ਮੇਲਾ ਜਥੇਦਾਰ ਜੀਵਨ ਸਿੰਘ ਕਰਵਾਉਂਦੇ ਸਨ, ਜਿਨ੍ਹਾਂ ਨੇ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕੀਤਾ ਤੇ ਆਦਮਪੁਰ 'ਚੋਂ ਕਾਫੀ ਵਧੀਆ ਖਿਡਾਰੀ ਤਿਆਰ ਕੀਤੇ, ਜੋ ਪੰਜਾਬ ਤੇ ਨੈਸ਼ਨਲ ਪੱਧਰ ਤੇ ਖੇਡ ਰਹੇ ਹਨ। ਹੁਣ ਉਹਨਾਂ ਦੀ ਯਾਦ 'ਚ ਇਹ ਖੇਡ ਮੇਲਾ ਉਹਨਾਂ ਦੇ ਪੁੱਤਰ ਹਰਜੀਤ ਸਿੰਘ ਕਰਵਾ ਕੇ ਸਵਰਗੀ ਜੀਵਨ ਸਿੰਘ ਦੇ ਸੁਪਨਿਆਂ ਨੂੰ ਪੂਰਾ ਕਰ ਰਹੇ ਹਨ। ਉਹਨਾਂ ਕਿਹਾ, ਸਾਨੂੰ ਸਾਰਿਆਂ ਨੂੰ ਇਹੋ ਜਿਹੇ ਖੇਡ ਮੇਲੇ ਕਰਵਾਉਣੇ ਚਾਹੀਦੇ ਹਨ, ਜਿਸ ਨਾਲ ਨੌਜਵਾਨਾਂ 'ਚ ਆਪਸੀ ਪ੍ਰੇਮ ਵੱਧਦਾ ਹੈ। ਇਸ ਮੌਕੇ ਨੰਬਰਦਾਰ ਜਗੀਰ ਸਿੰਘ, ਰਾਕੇਸ਼ ਚੋਡਾ, ਗੁਰਚਰਨ ਸਿੰਘ ਸਰੋਵਾ, ਮਨਜੀਤ ਸਿੰਘ, ਦਲਬੀਰ ਸਿੰਘ ਖੋਜਕੀਪੁਰ, ਗੁਰਮੇਲ ਸਿੰਘ, ਜਗਤੇਸ਼ਵਰ ਸਿੰਘ, ਜਸਕਰਨ ਸਿੰਘ, ਹਰਜੀਤ ਸਿੰਘ ਰਾਣਾ, ਹਰਪ੍ਰੀਤ ਸਿੰਘ ਕੈਨੇਡਾ, ਮੋਹਨ ਲਾਲ ਨਿੱਕੂ, ਡਿਸਟਮ, ਸੁਸ਼ੀਲ ਡੋਗਰਾ, ਗੁਰਮੀਤ ਸਿੰਘ, ਨਵਤੇਜ ਰੰਧਾਵਾ, ਗੁਰਦੀਪ ਬੈਂਸ, ਰਾਹੁਲ ਸ਼ਰਮਾ, ਦਵਿੰਦਰ ਸਿੰਘ ਬੈਂਸ, ਸੁਖਵਿੰਦਰ ਸਿੰਘ ਬੈਂਸ, ਮਾਸਟਰ ਬਿਰਜ ਲਾਲ ਤੇ ਹੋਰ ਪਤਵੰਤੇ ਹਾਜ਼ਰ ਸਨ। DOABE DI AWAZ ਲਈ ਆਦਮਪੁਰ ਤੋਂ ਪੱਤਰਕਾਰ ਸਾਜਨ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਆ ਵੀ ਦਸਮੇਸ਼ ਅਕੈਡਮੀ ਜਿਹੜੀ ਆ ਤੀਜਾ ਜੀਵਨ ਸਿੰਘ ਯਾਦਗਾਰੀ ਨਾਲ ਬਾਊ ਜੀ ਦੀ ਯਾਦ 'ਚ ਕਰਵਾ ਰਹੇ ਟੂਰਨਾਮੈਂਟ। ਤਾਂ ਮਹਾਂਪੁਰਸ਼ ਪਹੁੰਚੇ ਇੱਥੇ ਆਪਣਾ ਆਸ਼ੀਰਵਾਦ ਦੇਣ ਲਈ। ਅਰਦਾਸ ਹੋ ਕੇ ਹੁਣ ਸ਼ੁਰੂਆਤ ਹੋਈ ਆ। ਤਾਂ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਅੰਗ ਸੰਗ ਹੋ ਕੇ ਸਾਰੇ ਕਾਰਜ ਸਵਾਰਨ, ਤਾਂ ਕਿ ਜਿਹੜੇ ਬੱਚੇ ਆ ਨਸ਼ਿਆਂ ਤੋਂ ਦੂਰ ਹੋ ਕੇ ਸਪੋਰਟਸ 'ਚ ਪਾਰਟੀਸਪੇਟ ਕਰ ਸਕਣ, ਤਾਂ ਕਿ ਆਲਸੋ ਦੇਸ਼ ਵਿਦੇਸ਼ 'ਚ ਆਪਣਾ ਨਾਮ ਬਣਾਉਣ। ਇਹ ਅਕੈਡਮੀ ਬਹੁਤ ਮਿਹਨਤ ਕਰ ਰਹੀ ਆ, ਇਹਨਾਂ ਨੇ ਬਹੁਤ ਵਧੀਆ ਵਧੀਆ ਬੱਚੇ ਪੈਦਾ ਕੀਤੇ ਆ। ਅਸੀਂ ਇਹਨਾਂ ਦਾ ਹਮੇਸ਼ਾ ਸਾਥ ਦਿੰਦੇ ਆ ਔਰ ਅੱਗੇ ਤੋਂ ਵੀ ਸਾਥ ਦਿੰਦੇ ਰਵਾਂਗੇ। ਤੋਂ ਮਹਾਂਪੁਰਸ਼ਾਂ ਨੇ ਆਸ਼ੀਰਵਾਦ ਦਿੱਤੇ ਆ। ਸੋ ਅੱਜ ਸਾਰੀ ਹੀ ਜਿਹੜੀ ਇਹਨਾਂ ਦੀ ਟੀਮ ਆ, ਅਜੀਤ ਸਿੰਘ ਇਹਨੂੰ ਲੀਡ ਕਰ ਰਹੇ ਆ, ਤਾਂ ਬਾਕੀ ਹੋਰ ਇਹਨਾਂ ਦੇ ਨਾਲ ਦੇ ਸਾਥੀ, ਇਹ ਪ੍ਰਸ਼ੰਸਾ ਦੇ ਪੂਰਾ ਇਹਨਾਂ ਦਾ ਹੱਕ ਆ ਵੀ ਇਹ ਇਦਾਂ ਹੀ ਕੰਮ ਕਰਦੇ ਰਹਿਣ, ਤਾਂ ਅਸੀਂ ਵੀ ਇਹਨਾਂ ਦਾ ਇਦਾਂ ਹੀ ਸਾਥ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਮਨਜੀਤ ਸਿੰਘ ਜੀ ਕਾਕੜ ਵਾਲੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਅਰਦਾਸ ਕੀਤੀ। ਦੋਨਾਂ ਟੀਮਾਂ ਨੂੰ ਜਿਹੜੀ ਆ ਸਪੋਰਟਸ ਕਲੱਬ ਮੈਂਬਰ ਸਾਹਿਬਾਨ, ਬਾਕੀ ਜਿਹੜੇ ਪਲੇਅਰਾਂ ਨੂੰ ਆਸ਼ੀਰਵਾਦ ਦਿੱਤਾ ਕਿ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸੱਟ ਚੋਟ ਤੋਂ ਜਿਹੜਾ ਹੈ ਉਹ ਬਚਾ ਕੇ ਰੱਖੇ। ਖੇਡ ਭਾਵਨਾ ਨਾਲ ਜਿਹੜੇ ਪਲੇਅਰ ਖੇਡਦੇ ਰਹਿਣ, ਤਾਂ ਜੋ ਜਿਹੜੇ ਇਹ ਮਕਸਦ ਹੈ ਜਿਹੜਾ ਇਹ ਮੇਲਿਆਂ ਦਾ, ਉਹ ਪੂਰਾ ਹੁੰਦਾ ਰਹੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਨਾਲ ਅੱਜ ਦੇ ਪਤਵੰਤੇ ਸੱਜਣ।